ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਕਿ ਤੁਸੀਂ ਅੱਜ ਅਹਿਮ ਵਿਸ਼ੇ ਤੇ ਮੈਨੂੰ ਬੋਲਣ ਦਾ ਮੌਕਾ ਮਿਲਿਆ। ਸਭ ਤੋਂ ਪਹਿਲਾਂ ਤਾਂ ਮੈਂ ਇਸ ਮਤੇ ਦੀ ਪ੍ਰੋੜਤਾ ਕਰਦਾ ਕਿ ਉਹਨਾਂ ਨੇ ਜੋ ਵੱਡੀ ਇਤਿਹਾਸਕ ਭੁੱਲ ਕੀਤੀ ਹੈ ਕੇਂਦਰ ਦੀ BJP ਸਰਕਾਰ ਨੇ, ਉਹਦੇ ਖਿਲਾਫ ਜੋ ਨਿੰਦਾ ਪ੍ਰਸਤਾਵ, ਨਿੰਦਾ ਮਤਾ ਜੋ ਲਿਆਂਦਾ ਗਿਆ ਹੈ, ਉਹਦੇ ਮੈਂ ਹੱਕ 'ਚ ਹਾਂ। ਤੀਹ ਜਨਵਰੀ ਉੱਨੀ ਸੌ ਅਠਤਾਲੀ ਦੇ ਵਿੱਚ ਜੋ ਨੱਥੂ ਰਾਮ ਗੌਡਸੇ ਨੇ ਮਹਾਤਮਾ ਗਾਂਧੀ ਨੂੰ ਗੋਲੀ ਮਾਰੀ ਸੀ, ਤਾਂ ਉਦੋਂ ਉਹਨਾਂ ਕਿਹਾ ਸੀ ਹੇ ਰਾਮ, ਅਤੇ ਉਸ ਤੋਂ ਬਾਅਦ ਜਿਹੜਾ ਉਹਦਾ ਫਿਜ਼ੀਕਲ ਤੌਰ ਤੇ ਉਹਦਾ ਕਤਲ ਕੀਤਾ ਸੀ, ਪਰੰਤੂ ਉਹਨਾਂ ਦੇ ਨਾਂ ਤੇ ਰੱਖੀ ਹੋਈ ਮਨਰੇਗਾ ਸਕੀਮ ਅੱਜ ਖਤਮ ਕਰਕੇ ਉਹਨਾਂ ਨੇ ਇਨ ਸਪਿਰਿਟ ਤੌਰ ਤੇ ਵੀ ਉਹਨੂੰ ਖਤਮ ਕਰਤਾ, ਜਿਹੜੀ ਕਿ ਬਹੁਤ ਵੱਡਾ ਮਹਾਪਾਪ ਹੋਇਆ, ਬਹੁਤ ਵੱਡਾ ਇਤਿਹਾਸਕ ਭੁੱਲ ਹੋਈ ਹੈ। ਸੋ ਅੱਜ ਇਸ ਕਾਨੂੰਨ ਕਰ ਦੇ ਪਾਸ ਹੋਣ ਤੋਂ ਬਾਅਦ ਜਦੋਂ ਮਨਰੇਗਾ ਮਜ਼ਦੂਰਾਂ ਨੂੰ ਇਹਦੀ ਅਸਲੀ ਹਕੀਕਤ ਪਤਾ ਲੱਗ ਰਹੀ ਹੈ, ਤਾਂ ਉਹ ਸੜਕਾਂ ਤੇ ਉਤਰ ਰਹੇ ਨੇ। ਉਹਨਾਂ ਦੇ ਕਿਉਂਕਿ ਉਹਨਾਂ ਦੇ ਪੇਟ ਵਿੱਚ ਵੀ ਛੁਰਾ ਮਾਰਿਆ, ਉਹਨਾਂ ਦੇ ਪਿੱਠ ਵਿੱਚ ਵੀ ਛੁਰਾ ਮਾਰਿਆ। ਸੋ ਇਸ ਕਰਕੇ ਸਪੀਕਰ ਸਾਹਿਬ, ਮੈਨੂੰ ਸਮਝ ਨਹੀਂ ਆਉਂਦਾ ਕਿ ਇਹ ਸਕੀਮ ਦੇ ਲਿਆਉਣ ਵਾਸਤੇ ਉਹਨਾਂ ਦਾ ਕੀ ਮਕਸਦ ਸੀ, ਕੀ ਮਨਸ਼ਾ ਸੀ। ਚੀਮਾ ਸਾਹਿਬ ਨੇ ਡਿਟੇਲ ਦੱਸਿਆ ਕਿ ਉਹਨਾਂ ਦੀ ਇੱਕੋ ਹੀ ਮਨਸ਼ਾ ਹੈ ਕਿ ਉਹ ਸਾਡੇ ਆਮ ਜਿਹੜਾ ਨਰੇਗਾ ਮਜ਼ਦੂਰ ਨੇ, ਜਿਹਦੇ ਵਿੱਚ ਦਲਿਤ ਭਾਈਚਾਰੇ ਦੇ ਲੋਕ ਆਉਂਦੇ ਨੇ, ਪਛੜੇ ਭਾਈਚਾਰੇ ਦੇ ਲੋਕ ਆਉਂਦੇ ਨੇ, ਆਮ ਆਦਮੀ ਆਉਂਦਾ ਹੈ, ਉਹਨਾਂ ਦੇ ਜਿਹੜਾ ਰੁਜ਼ਗਾਰ ਹੈ ਉਹ ਖੋਹਣਾ ਚਾਹੁੰਦੇ ਨੇ। ਪਹਿਲਾਂ ਰੁਜ਼ਗਾਰ ਦੀ ਗਰੰਟੀ ਹੁੰਦੀ ਸੀ ਕਿ ਉਹਨਾਂ ਦੀ ਗਰੰਟੀ, ਉਹਨਾਂ ਨੂੰ ਪਤਾ ਵੀ ਪੰਦਰਾਂ ਦਿਨਾਂ ਵਿੱਚ ਰੁਜ਼ਗਾਰ ਦੇਣਾ ਪਵੇਗਾ। ਉਸ ਗਰੰਟੀ ਮੁਤਾਬਕ ਜਦੋਂ ਰੁਜ਼ਗਾਰ ਦਿੱਤਾ ਸੀ ਤਾਂ ਉਹਨਾਂ ਬਜਟ ਅਲਾਟ ਕਰਨਾ ਪੈਂਦਾ ਸੀ। ਪਰੰਤੂ ਹੁਣ ਇਹਨਾਂ ਨੇ ਕੀ ਕੀਤਾ, ਇੱਕ ਕਮਿਸ਼ਨ ਬਣਾਤਾ, ਗਰੰਟੀ ਨਹੀਂ ਬਣਾਈ, ਕਮਿਸ਼ਨ ਬਣਾਤਾ। ਉਹਦੇ ਵਿੱਚ ਇਹਨਾਂ ਨੇ ਇਹ ਕੀਤਾ ਵੀ ਜਿੰਨਾ ਅਲਾਟ ਹੋਊਗਾ ਬਜਟ, ਉਹਦੇ ਮੁਤਾਬਕ ਤੁਹਾਨੂੰ ਕੰਮ ਦੇਣਾ ਪਊਗਾ, ਜਿਹਦੇ ਕਰਕੇ ਅਨੇਕਾਂ ਜਿਹੜੇ ਪਿੰਡ ਨੇ, ਅਨੇਕਾਂ ਜਿਹੜੇ ਹਜ਼ਾਰਾਂ ਦੇ ਕਰੀਬ ਜਿਹੜੇ ਸਾਡੇ ਮਨਰੇਗਾ ਵਰਕਰ ਨੇ, ਉਹ ਕੰਮ ਤੋਂ ਵਾਂਝੇ ਰਹਿ ਜਾਣਗੇ। ਦੇਖੋ, ਵੱਡੀ ਗੱਲ ਇਹ ਹੈ, ਇਹ ਜਿਸ ਤਰ੍ਹਾਂ ਦਾ ਵਿਦਰੋਹ ਪੈਦਾ ਹੋ ਰਿਹਾ ਹੈ ਦਲਿਤਾਂ ਦੇ ਵਿੱਚ, ਗਰੀਬਾਂ ਦੇ ਵਿੱਚ, ਇਹਨਾਂ ਨੂੰ ਸਹਿਣਾ ਔਖਾ ਹੋ ਜਾਊਗਾ, ਕਿਉਂਕਿ ਜਿਸ ਤਰ੍ਹਾਂ ਦੀ ਉਸ ਉਹਨਾਂ ਦੇ ਘਰਾਂ ਦੇ ਵਿੱਚ ਦੀਵੇ ਬੁਝ ਰਹੇ ਨੇ, ਉਹਨਾਂ ਦੇ ਜਿਹੜਾ ਰੁਜ਼ਗਾਰ ਸੀ ਉਹਨੂੰ ਲੈ ਕੇ ਉਹ ਆਪਣੇ ਇੱਕ ਇੱਕ ਤਰ੍ਹਾਂ ਦਾ ਇੱਕ ਸੈਲਫ ਇੰਪਲਾਇਮੈਂਟ ਵਾਂਗੂ ਉਹਨਾਂ ਨੂੰ ਜਿਹੜਾ ਮਿਲਿਆ ਹੋਇਆ ਸੀ ਅਧਿਕਾਰ, ਉਹਨਾਂ ਨੂੰ ਖੋਹਿਆ ਜਾ ਰਿਹਾ ਅੱਜ ਇਹਨਾਂ ਦਾ। ਆਹ ਸਾਡੀਆਂ ਭੈਣਾਂ ਬੈਠੀਆਂ ਨੇ ਮਨਰੇਗਾ ਵਰਕਰ, ਜਦੋਂ ਇਹ ਕੰਮ ਕਰਦੀਆਂ ਸੀ ਇਹਨਾਂ ਨੂੰ ਪੈਸਾ ਆਉਂਦਾ ਸੀ ਉਹਨਾਂ ਕੋਲ, ਉਹ ਆਪਣੇ ਰਿਸ਼ਤੇਦਾਰਾਂ ਵਿੱਚ ਜਾਂਦੀਆਂ ਸੀਆਂ, ਆਪਣਾ ਮਾਣ ਸਨਮਾਨ ਬਹਾਲ ਰੱਖਦੀਆਂ ਸੀਆਂ, ਕਿਉਂਕਿ ਹੱਕ ਸੀ, ਕੰਮ ਸੀ, ਕੰਮ ਦਾ ਕੋਈ ਮਤਲਬ ਉਹ ਨਹੀਂ ਹੁੰਦਾ, ਨਫ਼ਰਤ ਨਹੀਂ ਹੁੰਦੀ ਕੰਮ ਨਾਲ। ਸੋ ਇਸ ਕਰਕੇ BJP ਸਰਕਾਰ ਨੇ ਉਸ ਤਰ੍ਹਾਂ ਦੇ ਜਿਹੜੇ ਮਜ਼ਦੂਰਾਂ ਦਾ ਹੱਕ ਹੋਇਆ ਹੈ, ਇਹ ਬਾਕੀ ਬਹੁਤ ਮਾੜੀ ਗੱਲ ਹੋਈ ਹੈ, ਬਹੁਤ ਨਿੰਦਾ ਕਰਨ ਵਾਲੀ ਗੱਲ ਹੈ। ਇਹਦੇ ਪਿੱਛੇ ਜਿਹੜਾ ਵਿਦਰੋਹ ਹੈ, ਦਲਿਤਾਂ ਦਾ ਵਿਦਰੋਹ ਹੈ, ਉਹ ਵੱਡੀ ਪੱਧਰ ਤੇ ਉੱਠੇਗਾ, ਜਿਹੜਾ ਤੁਹਾਨੂੰ ਬਿਲਕੁਲ ਸੰਭਾਲਿਆ ਨਹੀਂ ਜਾਵੇਗਾ। ਮੈਂ ਤੁਹਾਨੂੰ ਦੋ ਸੌ ਸੱਤ ਸਾਲ ਪਹਿਲਾਂ ਦੀ ਘਟਨਾ ਦੱਸਦਾ ਦਲਿਤਾਂ ਦੇ ਵਿਦਰੋਹ ਦੀ। ਇੱਕ ਜਨਵਰੀ ਅਠਾਰਾਂ ਸੌ ਅਠਾਰਾਂ ਨੂੰ ਭੀਮਾ ਕੋਰੇ ਗਾਉਂ ਦੀ ਇੱਕ ਲੜਾਈ ਹੋਈ ਸੀ, ਭੀਮਾ ਕੋਰੇ ਗਾਉਂ ਦੀ।
ਉਹ ਲੜਾਈ ਦੇ ਵਿੱਚ ਪੰਜ ਸੌ ਦਲਿਤ ਦਲਿਤਾਂ ਦੀ ਇੱਕ ਫੌਜ ਨੇ, ਮਹਾਰ ਰੈਜੀਮੈਂਟ ਨੇ ਪੰਜ ਹਜ਼ਾਰ ਪੇਸ਼ਵਾਵਾਂ ਦੀ ਫੌਜ ਨੂੰ ਹਰਾ ਕੇ ਰੱਖ ਦਿੱਤਾ ਸੀ। ਕਿਉਂਕਿ ਉਹ ਕਾਰਨ ਕੀ ਸੀ? ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਮਹਾਰ ਸੀ। ਉਹਦੇ ਪਿੱਛੇ ਵੱਡਾ ਕਾਰਨ ਕੀ ਸੀ ਕਿ ਜਿਹੜਾ ਬਾਲਾ ਜੀ ਰਾਓ ਸੀ ਪੇਸ਼ਵਾ ਦਾ, ਉਹਦੇ ਰਾਜ ਦੇ ਵਿੱਚ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਸਾਡੇ ਦਲਿਤਾਂ ਦੇ ਚਿਹਰੇ ਤੇ ਦੇ ਮੂੰਹ ਦੇ ਉੱਤੇ ਕੁੱਜੇ ਬੰਨੇ ਹੁੰਦੇ ਸੀ, ਪਿੱਛੋਂ ਝਾਫੇ ਬੰਨੇ ਹੁੰਦੇ ਸੀ, ਉਹਦੀ ਜਿਹੜੀ ਪੈੜ ਖਤਮ ਹੋ ਜੇ, ਉਹ ਪੂਨੇ ਸੜਕਾਂ ਤੇ ਉਹ ਹੁੰਦਾ ਸੀ ਉਸ ਵਕਤ। ਪਿੰਡਾਂ ਵਿੱਚ ਦਲਿਤਾਂ ਚੰਗੇ ਕੱਪੜੇ ਪਾਉਣ ਦੀ ਮਨਾਹੀ ਸੀ, ਕੋਈ ਜੁੱਤੀ ਪਾਉਣ ਦੀ ਮਨਾਹੀ ਸੀ, ਕੋਈ ਡਾਂਗ ਰੱਖਣ ਦੀ ਮਨਾਹੀ ਸੀ ਕਿ ਤਾਂ ਜੋ ਇੱਕ ਗਿੱਠ ਦਾ ਗਿੱਠ ਦਾ ਇੱਕ ਡੱਕਾ ਰੱਖ ਸਕਦਾ ਸੀ। ਉਹ ਚੰਗੇ ਚੰਗੇ ਭਾਂਡੇ ਰੋਟੀ ਨਹੀਂ ਖਾ ਸਕਦੇ ਸੀ, ਕੁਝ ਮਤਲਬ ਜਿਹੜੀ ਮਿੱਟੀ ਦੇ ਭਾਂਡੇ ਸੀ ਖਾ ਸਕਦੇ ਸੀ। ਇੰਨਾ ਜ਼ੁਲਮ ਉਹ ਦਲਿਤਾਂ ਤੇ ਹੋ ਰਿਹਾ ਸੀਗਾ, ਜਿਨ੍ਹਾਂ ਕਰਕੇ ਦਲਿਤਾਂ ਦੇ ਵਿੱਚ ਰੋਹ ਸੀ, ਪੀੜ ਸੀ। ਜਦੋਂ ਦਲਿਤਾਂ ਦੇ ਹੱਥਾਂ ਵਿੱਚ ਅੰਗਰੇਜ਼ਾਂ ਦੀ ਮਹਾਰ ਰੈਜੀਮੈਂਟ ਦੇ ਵਿੱਚ ਉਹਨਾਂ ਕੋਲ ਬੰਦੂਕਾਂ ਆ ਗਈਆਂ, ਤਾਂ ਉਹਨਾਂ ਨੇ ਪੰਜ ਸੌ ਦਲਿਤਾਂ ਨੇ ਉਹਨਾਂ ਦੀ ਜਾ ਕੇ ਮਤਲਬ ਮਿੱਟੀ ਪਲੀਤ ਕਰਤੀ। ਬਾਲਾ ਜੀ ਪੇਸ਼ਵਾ, ਮਤਲਬ ਬਾਲਾ ਜੀ ਜਿਹੜਾ ਹੈਗੇ ਸੀ ਪੇਸ਼ਵਾ ਰਾਜ ਸੀ ਔਰ ਪੇਸ਼ਵਾ ਰਾਜ ਖਤਮ ਕਰਤਾ ਉਹਨਾਂ ਨੇ। ਇਹ ਰੋਹ ਜਿਹੜਾ ਹੈਗਾ ਜਦੋਂ ਦਲਿਤਾਂ ਵਿੱਚ ਜਾਗਦਾ ਤਾਂ ਉਹ ਨੇਸਤੋ ਨਬੂਦ ਕਰ ਦਿੰਦਾ। ਤਾਂ ਮੈਂ ਅੱਜ ਭਾਜਪਾਈਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਇਹ ਦਲਿਤਾਂ ਦੇ ਪ੍ਰਤੀ ਬਹੁਤ ਵੱਡਾ ਅਪਰਾਧ ਕੀਤਾ ਹੈ, ਜਾਂ ਦਲਿਤਾਂ ਦੇ ਪ੍ਰਤੀ ਤੁਸੀਂ ਬਹੁਤ ਵੱਡਾ ਇਹ ਨੁਕਸਾਨ ਕਰ ਰਹੇ ਹੋ ਰੁਜ਼ਗਾਰ ਦੇ ਕੇ, ਉਹਦੀ ਭੀੜ ਜਿਹੜੀ ਹੈਗੀ ਹੈ, ਅੱਜ ਬਾਬਾ ਸਾਹਿਬ ਨੇ ਉਹਨਾਂ ਨੂੰ ਇੱਕ ਬਹੁਤ ਵੱਡਾ ਬੰਬ ਦਿੱਤਾ ਹੈ ਵੋਟ ਬੈਂਕ ਦੇ ਵੋਟ ਦੇ ਅਧਿਕਾਰ ਤੇ। ਜਿਹੜਾ ਬੰਬ ਦਿੱਤਾ ਵੋਟ ਦਾ, ਉਹਦਾ ਵਰਤ ਕਰਕੇ ਤੁਹਾਡਾ ਨੇਸਤੋ ਨਬੂਦ ਕਰਨਗੇ ਸਤਾਈ ਦੇ ਵਿੱਚ। ਇਹ ਬਹੁਤ ਵੱਡੀ ਗੱਲ ਹੋਈ ਹੈ। ਸੋ ਇਸ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਵੀ ਜਦੋਂ ਕਿਤੇ ਮਨਰੇਗਾ ਬਾਰਾਂ ਕਰੋੜ ਮਜ਼ਦੂਰ ਨੇ, ਉਹਨਾਂ ਨੂੰ ਇੱਕ ਸਹਾਰਾ ਸੀ ਮਨਰੇਗਾ ਦਾ, ਔਰ ਉਹਨਾਂ ਦੇ ਲੋਕਾਂ ਦੇ ਨਾਲ ਉਹਨਾਂ ਦੀ ਆਮਦਨੀ ਵਧੀ ਔਰ ਗੁਰਬਤ ਵਿੱਚ ਵੀ ਕਮੀ ਆਈ ਸੀ, ਛੱਬੀ ਪਰਸੈਂਟ ਕਹਿੰਦੇ ਗੁਰਬਤ ਵਿੱਚ ਕਮੀ ਆਈ ਸੀ। ਪਰ ਪਰੰਤੂ ਮੈਂ ਦੇਖਦਾ ਵੀ ਖੇਤੀਬਾੜੀ ਜਿਹੜਾ ਸਾਡਾ Punjab ਹੈ, ਉਹ ਖੇਤੀਬਾੜੀ ਦਾ ਮਤਲਬ ਦੇਸ਼ ਹੈ, ਖੇਤੀਬਾੜੀ ਹੁੰਦੀ ਹੈ ਔਰ ਖੇਤੀਬਾੜੀ ਤੋਂ ਬਿਨਾਂ ਉਹਨਾਂ ਕੋਲ ਕੰਮ ਨਹੀਂ ਹੁੰਦਾ ਪਿੰਡਾਂ ਦੇ ਮਜ਼ਦੂਰਾਂ ਕੋਲੇ। ਜਦੋਂ ਮਨਰੇਗਾ ਆਇਆ ਤਾਂ ਖੇਤੀਬਾੜੀ ਤੋਂ ਬਿਨਾਂ ਹੋਰ ਸਾਧਨ ਪੈਦਾ ਕੀਤੇ ਗਏ, ਭਾਵੇਂ ਕੁਝ ਘਾਟਾ ਹੋ ਸਕਦੀਆਂ ਨੇ, ਪਰ ਫਿਰ ਵੀ ਜਿਹੜਾ ਮਨਰੇਗਾ ਦਾ ਕੰਮ ਸੀਗਾ ਉਹ ਪੇਂਡੂਆਂ ਦੇ ਵਿਕਾਸ ਲਈ ਲਾਭਦਾਇਕ ਕੰਮ ਕਰਦਾ ਰਿਹਾ। ਹੁਣ ਜਿਸ ਤਰ੍ਹਾਂ ਦੀ ਇਹਨਾਂ ਨੇ ਵਿਵਸਥਾ ਕੀਤੀ ਹੈ ਮਨਰੇਗਾ ਦੇ ਵਿੱਚ, ਇੱਕ ਮਨਰੇਗਾ ਦੇ ਧਾਰਾ ਦਸ ਦੇ ਵਿੱਚ ਇੱਕ ਕਾਨੂੰਨ ਸੀਗਾ ਧਾਰਾ ਦਸ ਦੇ ਵਿੱਚ ਕਿ ਕੇਂਦਰੀ ਰੁਜ਼ਗਾਰ ਗਰੰਟੀ ਕੌਂਸਲ ਬਣਾਈ ਜਾਊਗੀ ਤਾਂ ਜੋ ਇਹ ਸੁਨਿਸ਼ਚਿਤ ਕਰ ਸਕੇ ਕਿ ਤੁਹਾਨੂੰ ਮਨਰੇਗਾ ਮਜ਼ਦੂਰਾਂ ਨੂੰ ਉਹਦਾ ਪੈਸਾ ਮਿਲੂਗਾ। ਪਰੰਤੂ ਉਹ ਗਰੰਟੀ ਕੌਂਸਲ ਇਹਨਾਂ ਨੇ ਹੁਣ ਨਵਾਂ ਜੀਰਾਂ ਦੇ ਵਿੱਚ ਖਤਮ ਕਰ ਦਿੱਤੀ ਗਈ ਹੈ। ਦਸ ਮਹੀਨਿਆਂ ਦਾ ਦੇਖੋ, ਇਹ ਕਹਿੰਦੇ ਨੇ ਵੀ ਅਸੀਂ ਇੱਕ ਸੌ ਪੱਚੀ ਦਿਨ ਦੇਵਾਂਗੇ। ਕਿੱਡਾ ਫਰਾਡ ਮਾਰ ਰਹੇ ਨੇ, ਕਿੰਨਾ ਧੋਖਾ ਕਰ ਰਹੇ ਨੇ ਦਲਿਤਾਂ ਦੇ ਨਾਲ, ਮਜ਼ਦੂਰਾਂ ਦੇ ਨਾਲ। ਪਹਿਲਾਂ ਤਿੰਨ ਸੌ ਦਿਨ ਹੁੰਦੇ ਸੀ, ਤੇ ਪਹਿਲਾਂ ਤਿੰਨ ਸੌ ਪੈਂਹਠ ਦਿਨ ਦੇ ਵਿੱਚ ਸੌ ਦਿਨ ਹੁੰਦਾ ਸੀ, ਉਹ ਸੌ ਦਿਨ ਵੀ ਕਿਤੇ ਪੂਰਾ ਨਹੀਂ ਹੋਇਆ, ਸੌ ਦਿਨ ਕਿਤੇ ਪੂਰਾ ਨਹੀਂ ਹੋਇਆ। ਐਵਰੇਜ ਬਿਆਲੀ ਦਿਨ ਦੀ ਸੀ, ਔਰ ਮਨਰੇਗਾ ਦਾ ਸਾਰਿਆਂ ਨਾਲੋਂ ਜਿਹੜਾ ਸਫਲ ਪ੍ਰਯੋਗ ਕੀਤਾ ਗਿਆ, ਉਹ ਕੇਰਲਾ ਵਿੱਚ ਕੀਤਾ ਗਿਆ, ਉੱਥੇ ਵੀ ਅੜਤਾਲੀ ਦਿਨ ਚੱਲਿਆ ਜੀ ਕਿਤੇ। ਤਾਂ ਹੁਣ ਤੁਸੀਂ ਜਦੋਂ ਦੋ ਮਹੀਨੇ ਵਿੱਚੋਂ ਕੱਢਤੇ, ਹੁਣ ਤਿੰਨ ਸੌ ਪੈਂਹਠ ਦਿਨਾਂ ਤੇ ਤਿੰਨ ਸੌ ਪੰਜ ਦਿਨ ਰਹਿ ਗਏ, ਤਾਂ ਹੁਣ ਤੁਸੀਂ ਇੱਕ ਸੌ ਪੱਚੀ ਦਿਨ ਕਿਵੇਂ ਦਿਓਗੇ? ਇਸ ਕਰਕੇ ਇਹ ਇੱਕ ਲੁਭਾਉਣਾ ਨਾਅਰਾ ਹੈ, ਜਿਸ ਨੂੰ ਮਤਲਬ ਜਿਹੜੇ ਹੈਗੇ ਨੇ ਲੋਕ ਨੇ ਉਹ ਚੰਗੀ ਤਰ੍ਹਾਂ ਪਹਿਚਾਣ ਚੁੱਕੇ ਨੇ। ਅਗਲੀ ਗੱਲ ਜਿਹੜੀ ਵੱਡੀ ਗੱਲ ਹੈ ਕਿ ਚੀਮਾ ਸਾਹਿਬ ਨੇ ਕਿਹਾ ਕਿ ਫੈਡਰਲਿਜ਼ਮ ਤੋਂ ਧੋਖਾ ਦੇ ਰਹੇ ਨੇ, ਇਹ ਫੈਡਰਲਿਜ਼ਮ ਖਤਮ ਕਰ ਰਹੇ ਨੇ। ਪਹਿਲਾਂ ਨੱਬੇ ਪਰਸੈਂਟ ਹਿੱਸਾ ਦਿੰਦੀ ਸੀ ਕੇਂਦਰ ਸਰਕਾਰ, ਦਸ ਪਰਸੈਂਟ ਸਟੇਟ ਦਿੰਦੇ ਸੀਗੇ। ਜਦੋਂ ਦੋ ਹਜ਼ਾਰ ਪੰਜ ਦੇ ਵਿੱਚ ਲਾਗੂ ਕੀਤਾ ਤਾਂ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਿਹੜੇ BJP ਦੇ ਐਮਪੀ ਸੀ, BJP ਦੇ ਐਮਪੀ ਸੀ, ਉਹ ਇਹ ਕਹਿੰਦੇ ਹੁੰਦੇ ਵੀ ਦਸ ਪਰਸੈਂਟ ਵੀ ਤੁਸੀਂ ਕੇਂਦਰ ਕਿਉਂ ਦੇਵੇ, ਸੌ ਸਟੇਟ ਕਿਉਂ ਦੇਵੇ, ਦਸ ਪਰਸੈਂਟ ਵੀ ਸਟੇਟ ਕਿਉਂ ਦੇਵੇ, ਸੌ ਦਾ ਸੌ ਪਰਸੈਂਟ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਨੂੰ ਦੇਣਾ ਚਾਹੀਦਾ ਹੈ। ਪਰੰਤੂ ਅੱਜ ਸਰਕਾਰ ਆ ਗਈ, ਅੱਜ ਉਹ ਸੱਠ ਪਰਸੈਂਟ ਕਰਤਾ ਇਹਨਾਂ ਨੇ। ਕਿੰਨੀ ਬੋਲਬਾਣੀ ਦੇ ਵਿੱਚ ਫਰਕ ਹੈ, ਕਿੰਨੇ ਸਿਧਾਂਤਾਂ 'ਚ ਫਰਕ ਹੈ। ਸਾਰਾ ਜੀਐਸਟੀ ਜਿਹੜਾ ਟੈਕਸ ਲਾ ਕੇ ਜਿਹੜਾ ਰਾਜਾਂ ਦਾ ਜਿਹੜਾ ਟੈਕਸ ਹੈ ਉਹ ਆਪ ਖਾ ਜਾਂਦੇ ਨੇ, ਤੇ ਉਦੋਂ ਪਿੱਛੋਂ ਬਾਅਦ ਸਾਡੇ ਪੱਲੇ ਕੀ ਰਹਿ ਗਿਆ? ਅੱਜ ਉਹ ਇਸ ਤਰ੍ਹਾਂ ਦੇ ਜਿਹੜੇ ਸਟੇਟ ਨੇ ਸਾਰੇ, ਉਹ ਸਾਰੇ ਮਤਲਬ ਇੰਨਾ ਜ਼ਿਆਦਾ ਕਰਜ਼ੇ ਦੇ ਭਾਰ 'ਚ ਹੇਠ ਆ ਗਈ। ਉਹਦੇ ਵਿੱਚ Punjab ਦਾ ਆਰਡੀਐਫ ਹੈ ਅੱਠ ਹਜ਼ਾਰ ਕਰੋੜ ਰੁਪਇਆ ਦੱਬੀ ਬੈਠੇ ਨੇ। ਇਹਨਾਂ ਪੁੱਛਿਆ, ਅਸ਼ਵਨੀ ਜੀ ਬੈਠੇ ਨੇ, ਇਹ ਜਵਾਬ ਦੇਣਗੇ ਵੀ ਅੱਠ ਹਜ਼ਾਰ ਰੁਪਏ ਦੇ ਦੇ ਮੈਂ ਤੁਸੀਂ ਕਿਤੇ ਉਹਨਾਂ ਕੋਲ ਗੱਲ ਕਹੀ ਹੈ? ਹੈਲਥ ਸਿਸਟਮ ਦਾ, ਐਜੂਕੇਸ਼ਨ ਸਿਸਟਮ ਦਾ ਕਰੋੜਾਂ ਰੁਪਈਆ ਜਿਹੜਾ ਹੈਗਾ ਤੁਸੀਂ ਦੱਬੀ ਬੈਠੇ ਹੋ, ਔਰ ਉਲਟੇ ਪਾਸੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਟੈਕਸ ਤੁਸੀਂ ਲੈ ਗਏ ਤੇ ਸਾਡੇ ਪਿੱਛੇ ਪੱਲੇ ਕੀ ਰਹਿ ਗਿਆ? ਫਿਰ ਕਹਿੰਦੇ ਅਸੀਂ ਤੁਸੀਂ ਕਰਜ਼ਾ ਲੈਂਦੇ ਹੋ। Punjab ਤੋਂ ਬਿਨਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤਾਮਿਲਨਾਡੂ ਸਿਰਫ ਅੱਠ ਪੁਆਇੰਟ ਚੌਂਤੀ ਕਰੋੜ ਲੱਖ ਦਾ ਕਰਜ਼ਾ ਕਰਜ਼ਾ ਹੈ, ਯੂਪੀ ਅਧੀਨ ਸੱਤ ਕਰੋੜ ਸੱਤ ਪੁਆਇੰਟ ਅੱਸੀ ਲੱਖ ਕਰੋੜ ਦਾ ਕਰਜ਼ਾ ਹੈ, ਮਹਾਰਾਸ਼ਟਰ ਦੇ ਵਿੱਚ ਸੱਤ ਪੁਆਇੰਟ ਬਾਈ ਲੱਖ ਕਰੋੜ ਦਾ ਕਰਜ਼ਾ ਹੈ, ਪੱਛਮੀ ਬੰਗਾਲ ਦੇ ਵਿੱਚ ਛੇ ਪੁਆਇੰਟ ਅਠਾਨਵੇਂ ਕਰੋੜ ਦਾ ਕਰਜ਼ਾ ਹੈ, ਕਰਨਾਟਕਾ ਦੇ ਵਿੱਚ ਪੰਜ ਪੁਆਇੰਟ ਸਤਾਨਵੇਂ ਕਰੋੜ ਦਾ ਕਰਜ਼ਾ ਹੈ, ਰਾਜਸਥਾਨ ਦੇ ਵਿੱਚ ਪੰਜ ਪੁਆਇੰਟ ਬਾਹਠ ਕਰੋੜ ਦਾ ਕਰਜ਼ਾ ਹੈ, ਗੁਜਰਾਤ ਦੇ ਵਿੱਚ ਚਾਰ ਪੁਆਇੰਟ ਤਰਾਨਵੇਂ ਤਰੇਹਠ ਲੱਖ ਕਰੋੜ ਦਾ ਕਰਜ਼ਾ ਹੈ, ਕੇਰਲਾ ਵਿੱਚ ਚਾਰ ਲੱਖ ਪੁਆਇੰਟ ਉਨੱਤੀ ਲੱਖ ਕਰੋੜ ਦਾ ਕਰਜ਼ਾ ਹੈ, ਮੱਧ ਪ੍ਰਦੇਸ਼ ਦੇ ਵਿੱਚ ਚਾਰ ਪੁਆਇੰਟ ਅਠਾਰਾਂ ਕਰੋੜ ਦਾ ਕਰਜ਼ਾ ਹੈ। ਇੰਨੇ ਵੱਡੇ ਕਰਜ਼ੇ ਜਿਹੜੇ ਪਹਿਲੀ ਸੀਟਾਂ ਦੇ ਉੱਤੇ ਚੜ੍ਹੇ ਹੋਏ ਨੇ, ਜਦੋਂ ਮਨਰੇਗਾ ਦੇ ਵਿੱਚ ਤੁਸੀਂ ਚਾਲੀ ਪਰਸੈਂਟ ਪਾਉਣ ਵਾਸਤੇ ਕਹੋਗੇ ਤਾਂ ਕਿੱਥੋਂ ਪੈਸਾ ਲਿਆਉਣਗੇ? ਇਹ ਇਹ ਬਹੁਤ ਵੱਡਾ ਧੋਖਾ ਹੈ।
ਠੀਕ ਹੈ ਜੀ,
ਖਾਂ ਤੁਸੀਂ ਸਾਰਾ ਪੈਸਾ ਜੀਐਸਟੀ ਰਾਹੀਂ ਤੁਸੀਂ ਸਾਂਭ ਲਿਆ ਤੇ ਪਿੱਛੇ ਸਾਡਾ ਜਿਹੜਾ ਹੈਗਾ ਸਾਡੇ ਪੱਲੇ ਕੀ ਰਹਿ ਗਿਆ?
ਕਨਕਲੂਡ ਕਰੋ ਜੀ,
ਔਰ ਤੁਸੀਂ ਇਹ ਚਾਹੁੰਦੇ ਹੋ ਕਿ ਤੁਹਾਡਾ ਕੀਤੀ ਹੋਈ ਕਾਲਾ ਕਾਰਨਾਮਾ ਜਿਹੜੇ ਮਜ਼ਦੂਰ ਨੇ ਉਹ ਸਟੇਟਾਂ ਦੇ ਮਗਰ ਪੈ ਜਾਣ, ਪਰ ਇਹ ਅੱਜ ਸਮਝ ਚੁੱਕੇ ਨੇ ਸਾਰੇ, ਔਰ ਵੱਡੀ ਪੱਧਰ ਤੇ ਤੁਹਾਡੇ ਖਿਲਾਫ ਅੰਦੋਲਨ ਹੋਊਗਾ।
ਕਨਕਲੂਡ ਕਰੋ ਜੀ। ਜੀ।
ਇਸ ਗੱਲ ਦਾ ਜਵਾਬ ਤੁਹਾਨੂੰ ਵੋਟ ਬੈਂਕ ਦੇ ਰਾਹੀਂ ਤੁਹਾਨੂੰ ਜਿਹੜਾ ਵੋਟ ਦਾ ਬੰਬ ਹੈ ਉਹ ਚਲਾ ਕੇ ਬਾਬਾ ਸਾਹਿਬ ਅੰਬੇਡਕਰ ਨੇ ਜਿਹੜਾ ਦਿੱਤਾ ਹੈ। ਕਹਿੰਦਾ ਹੋਇਆ ਮੈਂ ਤਾਂ ਧੰਨਵਾਦੀ ਹਾਂ ਔਰ ਇਸ ਮਤੇ ਦੀ ਪ੍ਰੋੜਤਾ ਕਰਦਾ ਹੋਇਆ ਇੱਕ ਵਾਰੀ ਫੇਰ ਨਿੰਦਾ ਕਰਦਾ ਕਿ ਇਸ ਨੂੰ ਤੁਰੰਤ ਵਾਪਸ ਲੈ ਕੇ ਇਸ ਨੂੰ ਪੁਰਾਣਾ ਜਿਹੜਾ ਮਨਰੇਗਾ ਸਕੀਮ ਹੈ ਉਹੀ ਚਾਲੂ ਕੀਤੀ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ।